ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਆਪਣੇ ਦਿਨ ਦੀ ਸ਼ੁਰੂਆਤ, ਅੱਜ ਫੇਰ ਮੌਸਮ ਬਹੁਤ ਜ਼ਿਆਦਾ ਵਧੀਆ। ਚਲੋ ਆਪਾਂ ਛੱਡੀਏ ਅੱਜ ਜਾਨਵਰ। ਸੋ ਪਹਿਲਾਂ ਜੈਕੀ ਤੇ ਮੈਂ ਲਿਆਉਣ ਲੱਗਾ, ਉੱਪਰ ਆਇਆ ਹੀ ਨਹੀਂ ਮੈਨੂੰ ਲੱਗਦਾ, ਖੁੱਲ੍ਹਾ ਉਹਨੂੰ ਮੈਂ ਛੱਡਤਾ ਸੀ। ਚਲੋ ਛੱਡੀਏ ਆਪਾਂ ਆਜੋ ਪਰਿੰਦੇ। ਇੱਧਰ ਵੀ ਆਪਣੇ ਕੁਕੜੀ ਕੁਕੜ ਤੇ ਜਾਓ ਇਹਨਾਂ ਨੂੰ ਵੀ। ਚਲੋ ਜੀ ਫਿਰ ਇਹਨਾਂ ਨੂੰ ਤੇ ਆਪਣੇ ਵਾਲੇ ਵੀ ਪਰਿੰਦੇ ਖੋਲ ਦਈਏ। ਆ ਗਈ। ਹਾਂਜੀ ਗਾਇਸ, ਆਪਣਾ ਦਾਣਾ ਪਾਣੀ। ਸੋ ਨਵਾਂ ਖੁੱਡਾ ਤੁਸੀਂ ਚੈੱਕ ਕਰ ਸਕਦੇ ਜੀ। ਨਿੱਕੂ ਚਿੰਗੂ ਮਿੰਗੂ ਜੀ ਉੱਧਰ ਆ ਵੀ ਬੈਠੇ। ਔਰ ਇਹ ਗੁਰਤਾਜ ਨੇ ਪਾਇਆ ਜੀ ਖੁੱਡਾ, ਗੁਰਤਾਜ ਨੇ। ਤੇ ਬੱਦਲ ਆਪਣਾ ਫੇਰ ਆ ਚੁੱਕਿਆ ਮਾਰਨਿੰਗ ਫੇਰ ਤੜਕੇ। ਚੈੱਕ ਕਰ ਸਕਦੇ ਜੀ ਬੱਦਲ ਕਿੰਨਾ ਆ ਚੁੱਕਿਆ ਵਾ। ਤੇ ਸੰਗਤਾਂ ਸਕੂਲ ਜਾਣ ਨੂੰ ਵੀ ਤਿਆਰ ਨੇ। ਤੇ ਰਾਜਾ ਵੀ ਤਿਆਰ ਹੋਣ ਗਿਆ ਮੈਨੂੰ ਜ਼ਿਆਦਾ। ਮੌਸਮ ਨਾ ਵੇਖੋ, ਇੱਧਰ ਤਾਂ ਟੋਟਲੀ ਸਾਫ਼ ਤੇ ਇੱਧਰ।
A few moments later.
ਤੁਸੀਂ ਚੈੱਕ ਕਰ ਸਕਦੇ ਜੇ, ਮੀਂਹ ਆ ਗਿਆ ਸੀ ਤੇ ਕਿੱਡੇ ਸਿਆਣੇ ਆ ਪਹਿਲਾਂ ਹੀ ਆਪਣੇ ਅੰਦਰ। ਸੋ ਹਾਂਜੀ ਗਾਇਸ, ਹੁਣ ਸ਼ਾਮ ਦੇ 12:30 ਹੋ ਚੁੱਕੇ ਨੇ ਤੇ ਆਪਾਂ ਕੋਠੇ ਆਏ, ਇੱਕ ਵਾਰੀ ਇਹਨਾਂ ਦਾ ਪਾਣੀ ਪੂਣੀ ਚੈੱਕ ਕੀਤਾ। ਪਾਣੀ ਤੇ ਇਹਨਾਂ ਦਾ ਕਾਫੀ ਘੱਟ ਸੀ ਤੇ ਆਪਾਂ ਪਾਣੀ ਇੱਕ ਵਾਰੀ ਭਰ ਭੁਰ ਲਈਏ। ਸੋ ਪਾਣੀ ਤੇ ਮੈਂ ਲਿਆ ਭਰ ਤੇ ਹੁਣ ਇਹਨੂੰ ਰੱਖ ਦਈਏ ਇੱਕ ਵਾਰੀ। ਆਪਾਂ ਗੁਰਤਾਜ ਵਾਲੇ ਖੁੱਡੇ 'ਚ ਤਾੜੀ ਅੱਜ ਨਿੱਕੇ ਚੀਂਗ ਪਿੰਗ ਤਾੜੀ ਆ। ਆਹ ਵੇਖੋ। ਚੱਲ ਚੱਲ, ਅੰਦਰ ਹੀ, ਅੰਦਰ ਹੀ, ਅੰਦਰ ਹੀ, ਅੰਦਰ ਹੀ, ਅੰਦਰ ਹੀ, ਅੰਦਰ ਹੀ, ਅੰਦਰ ਹੀ। ਆ ਗਏ, ਬਾਹਰ ਆ ਗਏ, ਆ ਗਏ, ਆ ਗਏ, ਆ ਗਏ। ਚੱਲ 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 ਚੱਲ।
ਇਹਨੂੰ ਕਰੀ ਕਰੀ ਪਾਣੀ ਰੱਖ ਦਈਏ ਅੰਦਰ ਹੀ। ਗੁਰਤਾਜ ਦਾ ਖੁੱਡਾ ਚੈੱਕ ਕਰੋ, ਗੁਰਤਾਜ ਦਾ। ਇੱਕ ਆਹ ਗੰਜਾ ਪਾਣੀ ਪਾਤਾ, ਕਿਉਂਕਿ ਇਹਨਾਂ ਨੇ ਪਾਣੀ ਨਹੀਂ ਰੱਖਿਆ ਸੀ। ਇਹਨੂੰ ਵੀ ਅੰਦਰ ਹੀ ਤਾੜਾਂਗੇ, ਕਿਉਂਕਿ ਹਜੇ ਤਾਂ ਕੋਈ ਬਾਹਰ ਨਹੀਂ ਕੱਢਣੇ।
ਗਾਇਸ, ਆਪਾਂ ਪਾਰਸਲ ਆਪਣਾ ਆ ਗਿਆ, ਆਪਾਂ ਜੋ ਲੈਣਾ ਸੀ। ਤੁਹਾਨੂੰ ਕਿਹਾ ਵੀ ਕਿ ਤੁਹਾਨੂੰ ਮਹੀਨੇ ਕੁ ਤੱਕ ਗਿਫਟ ਮਿਲੂਗਾ, ਪਰ ਉਹ ਪਹਿਲਾਂ ਹੀ ਪਹਿਲਾਂ ਹੀ।
ਸੋ ਹਾਂਜੀ ਗਾਇਸ, ਹੁਣ ਆਪਾਂ ਬੱਸ ਦੀ ਵੇਟ ਕਰਨ ਲੱਗੇ ਆ। ਸੋ ਆਪਾਂ ਜਿਹੜੀ ਚੀਜ਼ ਮੰਗਾਈ ਆ, ਉਹ ਤੁਹਾਨੂੰ ਪਤਾ ਲੱਗ ਜੂਗਾ ਹੁਣ ਵਲੌਗ 'ਚ। ਤੇ ਹਜੇ ਤੱਕ ਬੱਸ ਆਈ ਨਹੀਂ ਆ। ਸੋ ਇੱਕ ਵਾਰੀ ਚੈੱਕ ਕਰਾ ਦੇ, ਹਜੇ ਤੱਕ ਤੇ ਆਈ ਨਹੀਂ। ਸੋ ਹਾਂਜੀ ਗਾਇਸ, ਇੱਕ ਵਾਰੀ ਆਪਾਂ ਪਾਰਸਲ ਫੜ ਕੇ ਫਿਰ ਤੁਹਾਨੂੰ ਮਿਲਦੇ ਹਾਂ ਘਰੇ ਜਾ ਕੇ। ਸੋ ਬਣੇ ਰਹੋ ਵਲੌਗ ਨਾਲ। ਸੋ ਹਾਂਜੀ ਗਾਇਸ, ਆਪਾਂ ਲੈ ਲਏ ਕੜਕਨਾਥ। ਸੋ ਆਪਣਾ ਪਾਰਸਲ ਆ ਗਿਆ ਸੀ। ਸੋ ਚਾਰ ਆਪਾਂ ਕੜਕਨਾਥ ਮੰਗਾਏ ਆ।
ਦੋ ਗੰਜੀਆਂ।
ਤੇ
ਆਪਣੇ ਕੜਕਨਾਥ ਚੈੱਕ ਕਰੋ, ਅੰਗੂਠੇ ਲੱਗੇ ਪਏ ਆ ਤਿੰਨ। ਇੱਕ ਆਰ ਦਾ ਵਾ, ਦੋ ਗੰਜੇ ਆ ਤੇ ਚਾਰ ਆਪਣਾ ਕੀ ਆ, ਕੜਕਨਾਥ ਜੀ। ਆਹ ਲਾ ਕੜਕਨਾਥ, ਇੱਕ ਉਹ, ਤਿੰਨ ਕੜਕਨਾਥ ਆ। ਆਹ ਤਿੰਨ ਜਿਹੜੇ ਦੇਸੀ ਵਿੱਚ। ਤੇ ਗਾਇਸ, ਆਹ ਚੈੱਕ ਕਰੋ ਆਪਣੇ ਵੱਡੇ, ਇਸ ਵੱਡੇ ਉਹਨਾਂ ਨੂੰ ਮਾਰਦੇ ਆ। ਇਹਦੇ ਚ ਆਪਾਂ ਵਾੜੇ ਆ। ਆਹ ਚੈੱਕ ਕਰੋ ਜਿਹੜੇ ਆਪਣੇ ਆ ਹੈਗੇ ਆ ਨਾ। ਗਾਇਸ, ਆਹ ਦੱਸਿਓ ਕਿ ਆ ਕੜਕਨਾਥ ਹੀ ਆ ਪੱਕਾ, ਆਹ ਲਾ ਜਿਹੜਾ ਵਾ? ਕਿਉਂਕਿ ਗਾਇਸ, ਇਹਦਾ ਨਾ ਮੈਨੂੰ ਪੱਕਾ ਪਤਾ ਜਿਹਾ ਨਹੀਂ ਲੱਗਦਾ ਪਿਆ, ਕਿਉਂਕਿ ਕੜਕਨਾਥ ਪਿਓਰ ਬਲੈਕ ਹੁੰਦਾ ਤੇ ਆਹ ਵਾਈਟ ਜਿਹਾ ਕਲਰ ਆ। ਇੱਧਰ ਚੈੱਕ ਕਰੋ, ਆ ਵਾਈਟ ਜਿਹਾ ਕਲਰ ਆ ਇਹਦੀ।
ਹੁਣ ਦੇਖੋ ਕੀ ਪਤਾ ਲੱਗਦਾ ਇਹਨਾਂ ਦਾ।
ਇੱਧਰ ਚੈੱਕ ਕਰੋ ਗਾਇਸ, ਆਹ ਯਾਰ ਦੀ ਆ, ਆਹ ਵੀ ਗੰਜੀ। ਗਾਇਸ, ਇਹਦੀ ਅੱਖ ਚੈੱਕ ਕਰਿਓ। ਸਹੀ। ਆਪਣੇ ਕੜਕਨਾਥ ਚੈੱਕ ਕਰ ਸਕਦੇ ਜੇ ਤੁਸੀਂ।
ਇਹ ਚੋਂ ਗਾਇਸ ਤੁਹਾਨੂੰ ਦੱਸਦੇ ਹਾਂ ਕੜਕਨਾਥ ਕਿਹੜੇ ਕਿਹੜੇ ਆ।
ਆਹ ਚਾਰ ਕੜਕਨਾਥ ਨੇ।
ਨਾ ਨਾ, ਇੱਕ ਆ ਇਹਦੀ ਸਾਨੂੰ ਗਾਇਸ ਥੋੜੀ ਬਹੁਤੀ ਛੋਟੀ ਆ, ਕਿਉਂਕਿ ਇਹ ਥੋੜਾ ਜਿਹਾ ਘੱਟ ਲੱਗਣ ਦਿਆ ਕੜਕਨਾਥ।
ਤੇ ਗਾਇਸ, ਆ ਦੱਸਿਓ ਕਿ ਇਹ ਮਿਕਸ ਬਰੀਡ ਨਾ, ਹਰਮਨ ਬ੍ਰੋ ਮੇਰੀ ਮੰਨਦਾ ਨਹੀਂ ਪਿਆ, ਕਿਉਂਕਿ ਇਹਦੀ ਚੁੰਝ ਵੀ ਕਾਲੀ, ਕਲਗੀ ਵੀ ਥੋੜੀ ਜਿਹੀ ਅੱਗੇ।
ਇਹਦਾ ਵੀ ਨਹੀਂ ਪਤਾ, ਇਹਦਾ ਵੀ 100% ਛੋਟੀ ਆ ਕੜਕਨਾਥ ਦੀ ਇਹ ਵੀ, ਤੇ ਇਹਦੀ ਵੀ, ਕਿਉਂਕਿ ਤੁਸੀਂ ਵੇਖ ਸਕਦੇ ਜੇ ਚੁੰਝ, ਅੱਖ ਤੇ ਕਲਗੀ ਕਾਲੀ ਆ। ਤੇ ਇਹਦੀ ਵੀ ਆਹ ਮੈਲਾ ਹੋਇਆ ਪਿਆ, ਇਹਦੀ ਵੀ ਚੁੰਝ, ਅੱਖ ਤੇ ਕਲਗੀ ਵੀ ਚੈੱਕ ਸਕਦੇ
ਤੇ ਗਾਇਸ, ਆਹ ਵਾਲੀ ਮੁਰਗੀ ਦੀ ਅੱਖ ਚੈੱਕ ਕਰੋ ਗਾਇਸ, ਕਿੱਡੀ ਸੋਹਣੀ ਪਿਓਰ।
ਆ ਇਹਦਾ ਤੇ ਗੰਜੀ ਦਾ ਆਪਾਂ ਨੂੰ ਚਲੋ ਇਹ ਤਾਂ ਪਤਾ ਸਿੰਪਲ ਹੀ ਬਰੀਡ ਆ। ਸੋ ਇੱਕ ਦੀ ਸਾਨੂੰ ਡਾਊਟ ਆ, ਬਾਕੀ ਇਹ ਛੋਟੀ ਥੋੜੀ ਜਿਹੀ।
ਗਾਇਸ, ਇੱਕ ਵਾਰੀ ਤੁਸੀਂ ਦੱਸਿਓ ਕਿ ਕੜਕਨਾਥ ਆ ਕਿ ਕੀ ਆ?
ਮੇ ਬੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਦੇਸੀ ਆ।
ਮੈਨੂੰ ਤਾਂ ਲੱਗਦਾ ਹੈ ਕੜਕਨਾਥ ਹੀ ਆ।
ਨਹੀਂ ਨਹੀਂ, ਬਾਕੀ ਇੱਕ ਵਾਰੀ ਤੁਸੀਂ ਕਮੈਂਟ 'ਚ ਰਾਏ ਜ਼ਰੂਰ ਦਿਓ ਕਿ ਇਹ ਦੇਸੀ ਜਾਂ ਕੜਕ ਆ।
ਤੇ ਇਹਦੀ ਵੀ ਰਾਏ ਦਿਓ, ਇਹ ਮਿਕਸ।
ਹਾਂਜੀ ਗਾਇਜ਼, ਤੇ ਆਪਾਂ ਬਾਕੀ ਚਿਕਸ ਇੱਥੋਂ ਆਪਾਂ ਇੱਧਰ ਤਾੜਾਂਗੇ ਨਿੱਕੇ ਜਿਹੜੇ। ਇੱਕ ਤੇ ਆਹ ਸਿੱਲ ਰੱਖਤੀ ਆ ਤੇ ਇਹਦੇ ਅੰਦਰ ਤਾੜਾਂਗੇ ਨਿੱਕੇ। ਆ ਮਾੜਾ ਜਿਹਾ ਥੋੜਾ ਜਿਹਾ ਹੈਗਾ ਵਾ, ਮਤਲਬ ਕਿਤੇ ਜਾਂਦੀ ਨਹੀਂ।
ਭੀੜਾ।
ਤੇ ਇਹਦੇ ਵਿੱਚ ਪਾਣੀ ਵਗੈਰਾ ਰੱਖ ਦਾਂਗੇ ਤੇ ਅੱਗੇ ਆਪਣੇ ਵਧੀਆ ਲੱਗ ਜਾਂਦਾ। ਇਹਦੀ ਸੇਫਟੀ ਆ, ਹੁਣ ਤੇ ਕਿਤੇ ਵੀ ਨਹੀਂ ਜਾਂਦਾ ਹੁਣ ਤੇ, ਕਿਉਂਕਿ ਬਿੱਲੀ ਵਗੈਰਾ ਵੀ ਕੋਈ ਆ ਜੇ, ਸੋ ਵਾਹਵਾ ਮਜ਼ਬੂਤੀ ਹੁਣ ਤੇ।
ਤੇ ਉਹ ਜਿਹੜੀ ਕਿ ਉੱਥੇ ਝੀਟ ਜੀ, ਉੱਥੇ ਆ ਨਾ ਰੱਖ ਦਈਏ?
ਨਾ ਨਾ, ਲੋੜ ਹੀ ਨਹੀਂ। ਤੇ ਆਪਾਂ ਕਿਉਂਕਿ ਇਹਨੂੰ ਐ ਕਰਾਂਗੇ, ਥੋੜੇ ਕੁ ਦਿਨਾਂ ਤੱਕ ਇਹ ਐਡੇ ਕੁ ਨੂੰ ਆਪਾਂ ਸਾਰਾ ਮਿੱਟੀ ਦਾ ਕਰ ਦਾਂਗੇ, ਪਲੱਸ ਲੇਪ ਦੇ ਦਾਂਗੇ। ਤੇ ਬਾਕੀ ਦਾ ਆਪਣੇ ਆ ਰਹੇ ਦਾਣਾ ਵਗੈਰਾ ਇਹਨਾਂ ਖਾ ਲਿਆ। ਤੇ ਉਹਨਾਂ ਹਾਂਜੀ ਗਾਇਸ, ਕੱਲ ਫੇਰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ HS pet vlog ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।